ਪੰਜ ਦੂਤ ਵਾਸ ਕੀਤੇ ਕਾਲ ਕੰਟਕ ਵਾਰਿਆ। ਨਾਨਕ ਤੈ ਸੋ ਆਦਿ ਕਰਿ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਨਾਨਕ ਗੁਣ ਸ਼ਬਦ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰ ਵਾਜੇ। ਸਾਜਣ ਪਏ ਸਸੇ ਪੂਰੇ ਗੁਰ ਜਾਣੀ। ਕਰਮੀ ਆਪਣੀ ਤੇ ਆਇਆ ਗਏ ਮਸਕਤ ਕਾਲ। ਨਾਨਕ।
ਅਰਦਾਸ ਜੀਉ ਪਿੰਡ ਸਭ ਤੁਮ।
ਗਏ ਸਨ। ਉਸੇ ਰੀਤੀ ਨਾਲ ਇਸ ਪਾਰਕ ਮੰਦਰ ਬਣਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਲੱਖਾਂ ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸਿੱਖ ਕੌਮ ਦੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਸਹਿਤ ਗੁਰਦੁਆਰਾ ਟਿੱਲਾ ਬਾਬਾ ਫਰੀਦ ਅਤੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਬੜੀ ਸ਼ਰਧਾ ਸੰਗਤਾਂ ਦੇ ਸਹਿਯੋਗ ਨਾਲ ਸਰਦਾਰ ਸਿਮਰਜੀਤ ਸਿੰਘ ਸੇਖੋਂ, ਪ੍ਰਧਾਨ ਮੈਨੇਜਮੈਂਟ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਟਿੱਲਾ ਬਾਬਾ ਫਰੀਦ ਵਿਖੇ ਸਵੇਰੇ ਅੱਠ ਵਜੇ ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ ਬੀਬੀ ਜਸਵਿੰਦਰ ਕੌਰ ਰਾਗੀ ਜੱਥਾ, ਹਜ਼ੂਰੀ ਰਾਗੀ ਜੱਥਾ ਟਿੱਲਾ ਬਾਬਾ ਫਰੀਦ ਜੀ ਨੇ ਬਹੁਤ ਹੀ ਸ਼ਰਧਾ ਸਹਿਤ ਕੀਰਤਨ ਕੀਤਾ ਅਤੇ ਉਸ ਤੋਂ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ। ਇਸੇ ਤਰ੍ਹਾਂ ਹੀ ਸਾਢੇ ਦਸ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਭਾਈ ਸੁਖਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਗੋਦੜੀ ਸਾਹਿਬ, ਇਹਨੇ ਗੁਰ- ਗੁਰਦੁਆਰਾ ਗੋਦੜੀ ਸਾਹਿਬ ਵਿਖੇ ਸੰਗਤਾਂ ਨੂੰ ਇਲਾਹੀ ਬਾਣੀ ਦਾ ਕੀਰਤਨ ਸੁਣਾ ਕੇ ਨਿਹਾਲ ਕੀਤਾ। ਸਾਰੀ ਸੰਗਤਾਂ ਨੂੰ ਅਤੇ ਬਾਹਰ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ ਨੂੰ ਗੁਰਦੁਆਰਾ ਟਿੱਲਾ ਸਾਹਿਬ, ਗੁਰਦੁਆਰਾ ਗੋਦੜੀ ਸਾਹਿਬ, ਬਾਬਾ ਫਰੀਦ law college, Baba Farid school ਦੀ ਮੈਨੇਜਮੈਂਟ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਅਤੇ ਸਭ ਨੂੰ ਜੋ ਕਿ ਗੁਰੂ ਨਾਨਕ ਸਾਹਿਬ ਜੀ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ, ਉਹਨਾਂ ਦੇ ਚੱਲਣ ਦੀ ਪ੍ਰੇਰਨਾ ਕਰਦਾ ਹੋਇਆ ਵੰਡ ਛਕੋ, ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦੇ ਉੱਪਰ ਚੱਲਣ ਦੀ ਸਭ ਨੂੰ ਅਪੀਲ ਕਰਦਾ ਕਿ ਇਹ ਗੁਰੂ ਨਾਨਕ ਸਾਹਿਬ ਜੀ ਨੇ ਜੋ ਆਪਾਂ ਨੂੰ ਮਾਰਗਦਰਸ਼ਨ ਦਿੱਤਾ, ਉੱਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗਏ ਸਨ। ਉਸੇ ਰੀਤੀ ਨਾਲ ਜੋ ਗੁਫਾ ਲੰਗਰ ਬਣਿਆ ਹੋਇਆ ਹੈ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਬਾਬਾ ਅਕਾਲ ਰੂਪ ਇੱਕ ਬਾਬਾ, ਅਕਾਲ ਰੂਪ ਇੱਕ ਬਾਬਾ, ਅਕਾਲ ਰੂਪ ਦੂਜਾ ਪਾਪੀ ਇੱਕ ਬਾਬਾ ਅਕਾਲ ਰੂਪ।
ਫੁੱਲਾਂ ਚੱਕਾਂ ਦੀ ਚੋਣ। ਆਓ ਆਨੰਦ ਸਾਹਿਬ, ਉਸ ਤੋਂ ਬਾਅਦ ਅਰਦਾਸ ਬੇਨਤੀ।
ਸਤਿਗੁਰ ਪ੍ਰਸਾਦ। ਸਾਧ ਸਾਰਣਾ ਅੰਗੇ ਪਾਰ ਉਤਰੇ ਪਾਰ ਸਭ ਸਵਾਰ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ ਸਾਚਾ ਨਾਮ। ਹਰ ਸਾਥ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕਰ ਧਾਰਿਆ। ਪੰਜ ਬੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰ। ਗੁਰ ਕਰਮ ਪਾਇਆ।
ਸਾਹਿਬ ਭਾਈ ਕਰਤਾਰ ਸਿੰਘ ਜੀ ਆਜ਼ਾਦ ਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਲੋੜੀਂਦਾ ਇਸ ਗੁਰਦੁਆਰਾ ਸਾਹਿਬ ਵਿੱਚ ਸਤਿ ਸ੍ਰੀ ਅਕਾਲ ਪਾਇਆ ਜਾਵੇ। ਬੀਬੀ ਹਿਮਿੰਦਰ ਕੌਰ ਜੀ ਸੇਠੀ, ਸੇਵਾ ਸੰਭਾਲ ਸਫਾਈ ਦਾ ਜੋ ਜਿੰਮਾ ਬੀਬੀ ਕੁਲਵਿੰਦਰ ਕੌਰ ਨੇ ਆਪਣੇ ਸਿਰ ਚੁੱਕਿਆ ਹੈ। ਬੀਬੀ ਕੁਲਵਿੰਦਰ ਕੌਰ ਨੂੰ ਬੇਨਤੀ ਹੈ ਕਿ ਉਹ
ਕੀ ਫਤਿਹ।
ਪਾਤਸ਼ਾਹ ਜੀ ਨੂੰ ਤੱਕਿਆ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਬਤ ਦਾਈ ਦੌਲਤਾ ਪਿਤਾ ਮਹਿਤਾ ਕਾਲੂ ਜੀ ਤੇ ਉਸ ਭਰੇ ਦਰਬਾਰ।
ਨਾਨਕ ਪਾਤਸ਼ਾਹ ਜੀ ਜਦੋਂ ਇਸ ਜਗਤ ਦੇ ਵਿੱਚ ਆਏ ਤੇ ਅੱਜ ਤੇ ਜਿਹੜੀਆਂ ਡਿਲੀਵਰੀਆਂ ਹੁੰਦੀਆਂ ਨੇ, ਉਹ ਹਸਪਤਾਲਾਂ ਦੇ ਵਿੱਚ ਹੁੰਦੀਆਂ ਨੇ। ਪਹਿਲਾਂ ਜਦੋਂ ਸਾਡਾ ਸਮਾਂ ਸੀ ਤੇ ਉਸ ਸਮੇਂ ਦਾਈ ਜੋ ਹੈ ਇੱਕ ਡਿਲੀਵਰੀ ਕਰਵਾਇਆ ਕਰਦੀ ਸੀ।
ਸ੍ਰੀ ਅਖੰਡ ਪਾਠ ਕਰਨ ਦੀ, ਨਿਭਾਉਣ ਦੀ ਸੇਵਾ ਕੀਤੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੇ ਬਾਹਰੋਂ ਹਰ ਇੱਕ ਜਗ੍ਹਾ ਤੋਂ ਸੱਜਣ ਹੋਣਾ ਚਾਹੀਦਾ ਹੈ ਤੇ ਵਾਕਈ ਸੱਜਣ ਠੱਗ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਜਣ ਬਣਾ ਦਿੱਤਾ, ਪ੍ਰਚਾਰਕ ਬਣਾ ਦਿੱਤਾ। ਸਾਡੇ ਮਨਾਂ ਦੇ ਵਿੱਚ ਮੇਰੇ ਕੋਲ ਹੈ। ਜਿੱਥੇ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਗਏ, ਵਿਚਾਰਾਂ ਦੇ ਨਾਲ ਜੇਕਰ ਬਾਬਰ ਨੂੰ ਜਾਬਰ ਕਹਿੰਦੇ ਨੇ ਤੇ ਮੂੰਹ ਤੇ ਕਹਿੰਦੇ।
ਧੰਨਵਾਦ। ਸਤਿ ਸਤਿ ਸ੍ਰੀ ਅਕਾਲ। ਬਹੁਤ ਸੇਵਾ ਜਿਨ੍ਹਾਂ ਦੇ ਮਹਾ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸ ਤੋਂ ਅੱਗੇ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਮਹਾ ਅਨੁਸਾਰ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਭਾਈ ਲੱਧਾ ਸਿੰਘ ਵਿਖੇ ਪਰਸੋਂ ਹੀ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸਨ, ਜਿਨ੍ਹਾਂ ਦੇ ਅੱਜ ਠੀਕ ਗਿਆਰਾਂ ਵਜੇ ਭੋਗ ਪਏ ਗਏ ਨੇ। ਭੋਗ ਤੋਂ ਉਪਰੰਤ ਕੀਰਤਨੀ ਜਥੇ, ਢਾਡੀ ਜਥੇ, ਭਾਈ ਸਾਹਿਬ ਭਾਈ ਗੁਰਤੇਜ ਸਿੰਘ ਜੀ ਨੇ ਵਾਰਾਂ ਸੁਣਾਈ, ਗੁਰੂ ਨਾਨਕ ਦੇਵ ਜੀ ਜੀਵਨ ਤੇ ਚਾਨਣਾ ਪਾਇਆ, ਜਿਸ ਵਿੱਚ ਸੰਗਤਾਂ ਨੇ ਵਾਸਤੇ ਇਸ ਟਾਈਮ ਅਰਦਾਸ ਹੋਈ ਹੈ, ਤੰਦਰੁਸਤੀ ਅਰਦਾਸ ਹੋਈ ਹੈ। ਸਾਡਾ ਮੇਨ ਮਕਸਦ ਇਹ ਹੈ, ਗੁਰੂ ਮਹਾਰਾਜ ਬਾਣੀ ਵਿੱਚ ਲਿਖਦੇ ਹਨ, ਪਵਨ ਗੁਰੂ ਪਾਣੀ ਪਿਤਾ ਮਾਤਾ ਜਗਤ ਮਾਤ। ਜੋ ਕਿ ਸਾਡਾ ਵਾਤਾਵਰਨ ਇਸ ਵੇਲੇ ਖਰਾਬ ਹੁੰਦਾ ਜਾ ਰਿਹਾ ਹੈ, ਅਸੀਂ ਮਰੀਜ਼ ਬਣਦੇ ਜਾ ਰਹੇ ਹਾਂ। ਕੋਈ ਅਟੈਕ ਦਾ ਮਰੀਜ਼ ਹੈ, ਅੱਜ ਤੱਕ ਅਟੈਕ ਦੇ ਮਰੀਜ਼ ਨਹੀਂ ਹੋਏ ਸੀ ਪਹਿਲਾਂ, ਅੱਜ ਤੋਂ ਪੰਜਾਹ ਸਾਲ ਪਹਿਲਾਂ ਲੈ ਕੇ ਕੋਈ ਅਟੈਕ ਨਹੀਂ ਹੁੰਦਾ ਸੀ। ਪਰ ਇਹ ਆ ਸਾਡਾ ਪ੍ਰਦੂਸ਼ਣ ਆ, ਜੋ ਕਿ ਹਵਾ ਦੇ ਵਿੱਚ ਅਸੀਂ ਪ੍ਰਦੂਸ਼ਣ ਛੱਡੀ ਜਾ ਰਹੇ ਹਾਂ, ਪਾਣੀ ਦੇ ਵਿੱਚ ਪ੍ਰਦੂਸ਼ਣ ਚੱਲ ਰਿਹਾ ਜੀ, ਧਰਤੀ ਧਰਤੀ ਵਿੱਚ ਅਸੀਂ ਰੇਹਾਂ ਸਪਰੇਆਂ ਪਾ ਕੇ ਉਹਨੂੰ ਖੰਡਰ ਕਰ ਰਹੇ ਹਾਂ। ਸਾਡੀ ਇਹੀ ਆ ਵੀ ਸੰਗਤਾਂ ਨੂੰ ਬੇਨਤੀ ਆ ਭਾਈ, ਜਿਨ੍ਹਾਂ ਕੋਲ ਵੀ ਇਹ ਵੀਡੀਓ ਜਾਂਦੀ ਹੈ, ਸਾਡੀ ਬੇਨਤੀ ਹੈ ਘੱਟ ਤੋਂ ਘੱਟ ਇਹਨਾਂ ਚੀਜ਼ਾਂ ਦਾ ਪਰਹੇਜ਼ ਕੀਤਾ ਜਾਵੇ। ਇਹ ਨੁਕਸਾਨਦੇਹ ਚੀਜ਼ਾਂ ਸਾਨੂੰ ਆਉਣ ਵਾਲੇ ਸਮੇਂ ਵਿੱਚ ਤੰਗ ਕਰਨਗੀਆਂ। ਬਾਬੇ ਨਾਨਕ ਨੇ ਸਾਨੂੰ ਪਹਿਲਾਂ ਕੀਤਾ ਵਾਰਨਿੰਗ ਦੇ ਦਿੱਤੀ ਭਈ ਬਚ ਕੇ ਰਹੋ, ਇਹ ਹਵਾ ਪ੍ਰਦੂਸ਼ਣ ਨਾ ਕੀਤੀ ਜਾਵੇ, ਨਾ ਹੀ ਸਾਡਾ ਪਾਣੀ ਪ੍ਰਦੂਸ਼ਣ ਕੀਤਾ ਜਾਏ। ਇਹੀ ਹੈ ਵੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਭਾਈ ਲੱਧਾ ਸਿੰਘ ਦੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਫਤਿਹ।
ਜੀ ਕੀ ਫਤਿਹ।
ਫਤਿਹ।